ਜੈਕਾਰਾ ਸ਼ੇਰਾਂ ਵਾਲੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਸੋ ਅੱਜ ਅਸੀਂ ਆਦਿ ਸ਼ਕਤੀ ਜਗਦੰਬਾ ਭਵਾਨੀ ਮਾਂ ਜੋਤਾਂ ਵਾਲੀ, ਮਾਂ ਸ਼ੇਰਾਂ ਵਾਲੀ, ਮਾਂ ਮੇਹਰਾਂ ਵਾਲੀ, ਮਾਂ ਝੰਡਿਆਂ ਵਾਲੀ, ਮਾਂ ਮੰਦਰਾਂ ਵਾਲੀ ਦੇ ਭਗਤਾਂ ਦੀ ਸੇਵਾ ਵਿੱਚ ਲੈ ਕੇ ਹਾਜ਼ਰ ਹੋਏ ਹਾਂ ਰਾਣੀ ਤਾਰਾਂ ਦੀ ਕਥਾ ਦਾ ਸਤਵਾਂ ਭਾਗ। ਛੇਵੇਂ ਭਾਗ ਵਿੱਚ ਦੱਸਿਆ ਕਿ ਭਗਤ ਧਿਆਨੂ ਜਿਹੜਾ ਹੈ ਮਾਂ ਦੇ ਮੰਦਿਰ ਵਿੱਚ, ਜਵਾਲਾ ਜੀ ਦੇ ਮੰਦਿਰ ਵਿੱਚ ਪਹੁੰਚ ਗਿਆ। ਸਾਰੀ ਰਾਤ ਸਤਸੰਗ ਕੀਰਤਨ ਕੀਤਾ। ਸਵੇਰੇ ਪੁਜਾਰੀ ਸਾਹਿਬ ਆਏ ਨੇ, ਜੋ ਵੀ ਪੂਜਾ ਦਾ ਪ੍ਰੋਸੀਜਰ ਆ ਪੂਜਾ ਕੀਤੀ ਗਈ। ਮਾਂ ਨੂੰ ਠਾਲਿਆ ਗਿਆ ਆ, ਇਸ਼ਨਾਨ ਕਰਾਇਆ ਗਿਆ ਆ, ਚੋਲਾ ਲਾਲ ਬੜਾ ਸੋਹਣਾ ਪਹਿਨਾਇਆ ਗਿਆ, ਕੇਸਰ ਦਾ ਤਿਲਕ ਲਗਾਇਆ ਗਿਆ, ਧੂਪ ਧਖਾਈ ਗਈ ਹੈ, ਆਰਤੀ ਪੂਜਾ ਅਰਦਾਸਾਂ ਹੋਈਆਂ ਨੇ। ਭਗਤ ਧਿਆਨੂ ਮੰਦਰ ਵਿੱਚ ਬੈਠਾ ਸੋਚਦਾ, ਹੋ ਸਕਦਾ ਕਿ ਮੰਦਰ ਵਿੱਚੋਂ ਕੋਈ ਆਵਾਜ਼ ਆਵੇ ਕਿ ਜਾ ਭਗਤਾ, ਤੇਰੀ ਹਵਾ ਕੋਈ ਨਹੀਂ ਵੇਚ ਸਕਦਾ, ਪਰ ਮੰਦਰ ਦੇ ਵਿੱਚੋਂ ਇਦਾਂ ਦੀ ਕੋਈ ਵੀ ਆਵਾਜ਼ ਨਹੀਂ ਆਈ। ਹੁਣ ਬਹੁਤੇ ਭਗਤ ਕਹਿੰਦੇ ਨੇ ਕਿ ਭਗਤ ਧਿਆਨੂ ਨੇ ਆਪਣਾ ਸਿਰ ਮਾਂ ਨੂੰ ਭੇਟ ਕਰ ਦਿੱਤਾ। ਕਿਉਂ ਕਰ ਦਿੱਤਾ, ਸਵਾਲ ਤੇ ਇਹ ਉੱਠਦਾ। ਅਸੀਂ ਮਾਂ ਦੇ ਮੰਦਰ ਵਿੱਚ ਜਾ ਕੇ ਸਿਰ ਕਿਉਂ ਭੇਟ ਕਰਦੇ ਹਾਂ? ਕੀ ਜ਼ਰੂਰਤ ਪੈ ਗਈ ਸਿਰ ਭੇਟ ਕਰਨ ਦੀ ਸਾਨੂੰ? ਜੇ ਗੌਰ ਨਾਲ ਧਿਆਨ ਨਾਲ ਵੇਖੀਏ, ਜਿਸ ਵੇਲੇ ਮੰਦਰ ਵਿੱਚੋਂ ਕੋਈ ਵੀ ਐਦਾਂ ਦਾ ਭਗਤ ਧਿਆਨੂ ਨੂੰ ਵਿਸ਼ਵਾਸ ਜਾਂ ਪ੍ਰੂਫ ਨਹੀਂ ਮਿਲਿਆ ਕਿ ਮਾਂ ਨੇ ਮੇਰੀ ਸੁਣ ਲਈ ਆ, ਭਗਤ ਧਿਆਨੂ ਕਹਿਣ ਲੱਗਾ ਕਿ ਮਾਂ, ਮੈਂ ਸਮਝ ਗਿਆ, ਮੈਂ ਵੀ ਲੋਕਾਂ ਦੀਆਂ ਗੱਲਾਂ 'ਚ ਆ ਕੇ ਠੱਗਿਆ ਗਿਆ, ਕਿਉਂਕਿ ਕਦੇ ਵੀ ਕੋਈ ਵੇਖ ਵਿਖਾਏ ਕੰਮ ਨਹੀਂ ਕਰਨਾ ਚਾਹੀਦਾ। ਕਹਿੰਦੇ ਨੇ ਕਿ ਲਕੀਰ ਦਾ ਫਕੀਰ ਲਕੀਰ ਦਾ ਫਕੀਰ ਨਹੀਂ ਬਣਨਾ ਚਾਹੀਦਾ। ਕਹਿੰਦੇ ਦੇਵੀ ਦੇਵਤੇ ਨੂੰ ਪਰਖਣਾ ਨਹੀਂ ਚਾਹੀਦਾ। ਭਾਈ ਪਰਖਣਾ ਨਹੀਂ ਚਾਹੀਦਾ ਤੇ ਬਿਨ ਪਰਖ ਤੋਂ ਅੰਧਾ ਵਿਸ਼ਵਾਸ, ਫਿਰ ਤੇ ਅੰਧਾ ਵਿਸ਼ਵਾਸ ਹੋ ਗਿਆ। ਅੰਧਾ ਵਿਸ਼ਵਾਸ ਮਤਲਬ ਕੋਈ ਵੇਖਣਾ ਨਹੀਂ, ਸੁਣਨਾ ਨਹੀਂ, ਕੁਛ ਨਹੀਂ ਕਰਨਾ, ਐਵੇਂ ਲੋਕਾਂ ਨਾਲ ਜਿੱਧਰ ਲੋਕੀ ਗਿੱਧਾ ਪਾਉਣ ਦੇ ਨੇ ਉਦਾਂ ਹੀ ਆਪਾਂ ਪਾਈ ਜਾਣਾ, ਕੋਈ ਸਮਝ ਨਹੀਂ ਆਉਂਦੀ। ਹੁਣ ਭਗਤ ਧਿਆਨ ਦਾ ਤੇ ਗਿੱਧਾ ਗਿਆ ਜੇ ਪੈ। ਹੁਣ ਮੰਦਰ 'ਚ ਜਦੋਂ ਕੋਈ ਐਕਸ਼ਨ ਨਾ ਹੋਏ, ਮੈਂ ਹੋਵਾਂ ਚਾਹੇ ਤੁਸੀਂ ਹੋਵੋ, ਕੋਈ ਵੀ ਹੋਏ, ਸਾਨੂੰ ਫਾਂਸੀ ਦੀ ਸਜ਼ਾ ਹੋਏ, ਮੌਤ ਦੀ ਸਜ਼ਾ ਹੋ ਜੇ, ਤੇ ਸਾਨੂੰ ਕੋਈ ਵੀ ਆਸ ਓਟਰਾ, ਕੋਈ ਵੀ ਸਹਾਰਾ, ਕੋਈ ਵਿਸ਼ਵਾਸ ਹੀ ਨਾ ਮਿਲੇ ਤੇ ਅਸੀਂ ਕੀ ਕਰਾਂਗੇ? ਫਿਰ ਭਗਤ ਧਿਆਨੂ ਨੇ ਕੀ ਸੋਚਿਆ ਕਿ ਮਾਂ, ਮੈਂ ਸਮਝ ਗਿਆ, ਮੇਰੇ ਨਾਲ ਧੋਖਾ ਹੋ ਗਿਆ। ਮਾਂ, ਮੈਂ ਤੇ ਲੋਕਾਂ ਨਾਲ ਸ਼ਰਤਾਂ ਲਾ ਲਈਆਂ ਸੀ ਕਿ ਮਾਂ ਮੇਰੀ ਬੜੀ ਸ਼ਕਤੀਸ਼ਾਲੀ ਹੈ, ਉਹਦੇ ਦਰ ਤੋਂ ਕਦੀ ਕੋਈ ਖਾਲੀ ਨਹੀਂ ਮੁੜਿਆ, ਤੇ ਮਾਂ ਅੱਜ ਮੈਨੂੰ ਆਪ ਹੀ ਮੁੜ ਕੇ ਜਾਣਾ ਪੈਣ ਡਿਆ, ਮੇਰਾ ਤੇ ਕੋਈ ਨਹੀਂ ਮੇਰੇ ਨਾਲ, ਤੇ ਜੋ ਹੋਊਗਾ ਜਿਹੜੇ ਮੇਰੇ ਨਾਲ ਆਏ ਨੇ ਇਹ ਕੀ ਸੋਚਣਗੇ, ਜਾਂ ਇਹਨਾਂ ਦੇ ਜਿਹੜੇ ਘਰ ਵਾਲੇ ਨੇ ਪਿੱਛੇ ਉਹ ਕੀ ਸੋਚਣਗੇ। ਕਹਿਣ ਦਾ ਭਾਵ ਇਹ ਹੈ ਕਿ ਸੌ ਹੱਥ ਰੱਸਾ ਸਿਰੇ ਤੇ ਗੰਢ। ਧਿਆਨੂ ਕਿਹੜੀ ਸਥਿਤੀ 'ਚ ਪੁੱਜ ਗਿਆ ਜਿੱਥੇ ਦਿਮਾਗ ਦੀਆਂ ਇਨਸਾਨ ਦੀਆਂ ਸਾਰੀਆਂ ਗਰਾਰੀਆਂ ਖਲੋ ਜਾਂਦੀਆਂ ਨੇ, ਕੋਈ ਵੱਸ ਨਹੀਂ ਚੱਲਦਾ, ਬੇਵੱਸ ਹੋ ਜਾਂਦਾ, ਤੇ ਉਹ ਕਿਹੜੀ ਸਥਿਤੀ ਆ ਜਾਂਦੀ ਆ? ਆਤਮ ਹੱਤਿਆ ਵਾਲੀ, ਮਤਲਬ ਆਪਣੇ ਆਪ ਨੂੰ ਮਾਰ ਦੇਣਾ। ਕਹਿਣ ਲੱਗਾ ਕਿ ਮਾਂ ਅਕਬਰ ਬਾਦਸ਼ਾਹ ਦੇ ਜਲਾਦਾਂ ਨੇ ਤੇ ਪਹਿਲਾਂ ਵੀ ਬੜੇ ਇਨਸਾਨ ਮਾਰੇ ਹੋਣਗੇ, ਉਹਨਾਂ ਦਾ ਕੰਮ ਹੀ ਇਨਸਾਨ ਮਾਰਨਾ, ਤੇ ਜਦੋਂ ਸਜ਼ਾ ਲਿਖਦੇ ਹੋਣਗੇ ਤੇ ਉਹਦਾ ਅਪਰਾਧ ਵੀ ਲਿਖਿਆ ਜਾਂਦਾ ਹੋਊਗਾ ਕਿ ਇਸ ਬੰਦੇ ਨੇ ਕੀ ਅਪਰਾਧ ਕੀਤਾ, ਚੋਰੀ ਕੀਤੀ, ਡਕੈਤੀ ਕੀਤੀ, ਕਤਲ ਕੀਤਾ ਜਾਂ ਕੋਈ ਦੇਸ਼ ਧਰੋਹ ਦਾ ਕੰਮ ਕੀਤਾ। ਪਹਿਲਾਂ ਮਾਂ ਬਾਦਸ਼ਾਹ ਰਜਿਸਟਰ ਤੇ ਲਿਖਦਾ, ਫਿਰ ਮਰਨ ਮਰਾਉਣ ਦੀ ਗੱਲ ਬਾਅਦ ਚ ਆਉਂਦੀ ਆ। ਤੇ ਮਾਂ ਅੱਜ ਮੇਰੀ ਵਾਰੀ ਕੀ ਲਿਖਿਆ ਜਾਏਗਾ ਕਿ ਇੱਕ ਹਿੰਦੂ ਭਗਤ ਫੜਿਆ ਗਿਆ, ਮੰਦਰ ਵੀ ਢੋਂਗੀ ਨਿਕਲਿਆ ਤੇ ਭਗਤ ਵੀ ਢੋਂਗੀ ਨਿਕਲਿਆ, ਮਤਲਬ ਝੂਠ ਫਰੇਬ ਦੀ ਸਾਰੀ ਖੇਡ ਆ। ਤੇ ਮਾਂ ਚਲੋ ਉਹ ਬਾਦਸ਼ਾਹ ਆ, ਉਹ ਕਹਿ ਵੀ ਦੇ ਤੇ ਨੱਠ ਜਾ, ਮੁੜ ਕੇ ਨਾ ਮੇਰੇ ਸਾਹਮਣੇ ਕਦੀ ਏਦਾਂ ਦਾ ਨਾਂ ਲਈਂ। ਤੇ ਮਾਂ ਇਹੋ ਜਿਹੀ ਜ਼ਿੰਦਗੀ ਨਾਲੋਂ ਸ਼ਰਮਿੰਦੇ ਹੋ ਕੇ ਜੀਣ ਨਾਲੋਂ ਮਰਨਾ ਚੰਗਾ ਆ। ਸੋ ਭਗਤ ਧਿਆਨੂ ਮਾਂ ਦੇ ਮੰਦਰ ਵਿੱਚ ਬੈਠਾ ਇੱਕ ਬੇਨਤੀ ਕਹਿੰਦਾ, ਕੀ ਕਹਿੰਦਾ ਕਿ ਮਾਂ ਲੋਕਾਂ ਨਾਲ ਸ਼ਰਤਾਂ ਲਾ ਬੈਠਾ। ਹੁਣ ਭਗਤ ਧਿਆਨੂ ਮਾਂ ਨੂੰ ਕੀ ਕਹਿਣ ਲੱਗਾ ਕਿ ਮਾਂ ਮੈਂ ਲੋਕਾਂ ਦੇ ਪਿੱਛੇ ਲੱਗ ਕੇ ਮੈਂ ਵੀ ਲਕੀਰ ਦਾ ਫਕੀਰ ਬਣ ਗਿਆ ਮਾਂ, ਜੇ ਮੈਨੂੰ ਪਤਾ ਹੁੰਦਾ ਏਦਾਂ ਹੋਣਾ ਮੇਰੇ ਨਾਲ, ਮਾਂ ਮੈਂ ਕਦੀ ਵੀ ਐਡੇ ਐਡੇ ਵਾਅਦੇ ਦਾਅਵੇ ਨਾ ਕਰਦਾ। ਕੀ ਕਹਿੰਦਾ? ਲੋਕਾਂ ਨਾਲ ਸ਼ਰਤਾਂ ਲਾ ਬੈਠਾ ਮੈਂ, ਲੋਕਾਂ ਨਾਲ ਸ਼ਰਤਾਂ ਲਾ ਬੈਠਾ, ਇੱਕ ਨਵੀਂ ਪਸੂੜੀ ਪਾ ਬੈਠਾ ਮੈਂ, ਲੋਕਾਂ ਨਾਲ ਸ਼ਰਤਾਂ, ਲੋਕਾਂ ਨਾਲ ਸ਼ਰਤਾਂ ਲਾ ਬੈਠਾ ਮੈਂ, ਲੋਕਾਂ ਨਾਲ ਸ਼ਰਤਾਂ ਲਾ ਬੈਠਾ।
ਜਲਾਲੂਦੀਨ ਮੁਹੰਮਦ ਨੇ ਇੱਕ ਐਸੀ ਪਾਈ ਬੁਝਾਰਤ ਮਾਂ, ਇੱਕ ਐਸੀ ਪਾਈ ਬੁਝਾਰਤ ਮਾਂ, ਇੱਕ ਐਸੀ ਪਾਈ ਬੁਝਾਰਤ ਮਾਂ। ਉਹ ਜਾਂ ਬੇਸਮਝੀ ਜਾਂ ਗਲਤ ਕਰੇ, ਜਾਂ ਜਾਣ ਕੇ ਕਰੇ ਸ਼ਰਾਰਤ ਮਾਂ, ਜਾਂ ਜਾਣ ਕੇ ਕਰੇ ਸ਼ਰਾਰਤ ਮਾਂ। ਤੇਰੇ ਨਾਮ ਦੀ ਤੱਕ ਤੇ ਬੇਅਦਬੀ, ਤੇਰੇ ਨਾਮ ਦੀ ਤੱਕ ਤੇ ਬੇਅਦਬੀ, ਮੈਂ ਸਿਰ ਧੜ ਦੀ ਬਾਜੀ ਲਾ ਬੈਠਾ ਮੈਂ ਲੋਕਾਂ ਨਾਲ ਸ਼ਰਤਾਂ, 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 ਲਾ ਬੈਠਾ। ਕਹਿੰਦਾ ਕਿ ਮਾਂ, ਮੇਰੀ ਗਲਤੀ ਇੰਨੀ ਆ ਕਿ ਜਿਹੜਾ ਮੈਂ ਇਹੋ ਹੀ ਕਹਿ ਬੈਠਾ, ਇਹ ਮੇਰੀ ਅੰਬੇ ਸ਼ਕਤੀਸ਼ਾਲੀ ਏ, ਕੋਈ ਗਿਆ ਨਾ ਦਰ ਤੋਂ ਖਾਲੀ ਏ। ਆਪ ਸਮਝਿਆ ਤੇ ਸਮਝਾ ਬੈਠਾ ਮੈਂ ਲੋਕਾਂ ਨਾਲ ਸ਼ਰਤਾਂ, ਲਾ ਬੈਠਾ ਮੈਂ ਲੋਕਾਂ ਨਾਲ ਸ਼ਰਤਾਂ, ਲਾ ਬੈਠਾ ਮੈਂ ਲੋਕਾਂ ਨਾਲ ਸ਼ਰਤਾਂ, ਲਾ ਬੈਠਾ। ਇੱਕ ਨਵੀਂ ਪਸੂੜੀ ਪਾ ਬੈਠਾ ਮੈਂ ਲੋਕਾਂ ਨਾਲ ਸ਼ਰਤਾਂ, ਲਾ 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 ਬੈਠਾ। ਜੈ ਕਰੋ ਸ਼ੇਰਾਂ ਵਾਲੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਹੁਣ ਭਗਤ ਧਿਆਨ ਨੂੰ ਕਹਿਣ ਲੱਗਾ ਕਿ ਮਾਂ, ਮੰਦਰ ਵਿੱਚ ਕੋਈ ਏਦਾਂ ਦਾ ਪ੍ਰੂਫ ਨਹੀਂ ਮਿਲਿਆ, ਕੋਈ ਸਬੂਤ ਨਹੀਂ ਮਿਲਿਆ, ਮਾਂ ਤੇਰਾ ਕੋਈ ਓਟ ਆਸਰਾ ਨਹੀਂ ਮਿਲਿਆ। ਮੈਂ ਤੇ ਤੇਰੇ ਨਾਮ ਉੱਤੇ, ਤੇਰੇ ਵਿਸ਼ਵਾਸ ਉੱਤੇ ਮਾਂ ਮੈਂ ਲੋਕਾਂ ਨਾਲ ਸ਼ਰਤਾਂ ਲਾ ਬੈਠਾ। ਮੈਂ ਤੇ ਇਸ ਹਿੰਦੁਸਤਾਨ ਦਾ ਜਿਹੜਾ ਬਾਦਸ਼ਾਹ ਜਲਾਲੂਦੀਨ ਮੁਹੰਮਦ ਅਕਬਰ ਬਾਦਸ਼ਾਹ, ਮੈਂ ਉਹਦੇ ਨਾਲ ਸ਼ਰਤ ਲਾ ਲਈ ਕਿ ਮੇਰੀ ਅੰਬੇ ਸ਼ਕਤੀਸ਼ਾਲੀ ਹੈ, ਕੋਈ ਦਰ ਤੋਂ ਕਦੀ ਖਾਲੀ ਨਹੀਂ ਮੁੜਿਆ। ਮੈਂ ਆਪ ਵੀ ਇਹੋ ਹੀ ਗੱਲ ਸਮਝ ਬੈਠਾ ਤੇ ਲੋਕਾਂ ਨੇ ਵੀ ਇਹੋ ਸਮਝਾ ਬੈਠਾ, ਤੇ ਮਾਂ ਲੋਕਾਂ ਨਾਲ ਸ਼ਰਤਾਂ ਲਾ ਬੈਠਾ। ਜਲਾਲੂਦੀਨ ਮੁਹੰਮਦ ਨੇ ਇੱਕ ਐਸੀ ਪਾਈ ਬੁਝਾਰਤ ਮਾਂ, ਜਾਂ ਬੇਸਮਝੀ ਜਾਂ ਗਲਤ ਕਰੇ, ਜਾਂ ਜਾਣ ਕੇ ਕਰੇ ਸ਼ਰਾਰਤ ਮਾਂ, ਜਾਂ ਤੇ ਇਨਸਾਨ ਕੋਲੋਂ ਬੇਸਮਝੀ ਚ ਹੁੰਦੀ ਹੈ ਤੇ ਜਾਂ ਗਲਤ ਹੋ ਜਾਂਦਾ, ਕਰਨਾ ਕੁਛ ਚਾਹੁੰਦਾ ਹੋ ਕੁਛ ਜਾਂਦਾ, ਉਹ 'ਚ ਇਨਸਾਨ ਦਾ ਕੋਈ ਵੱਸ ਨਹੀਂ ਚੱਲਦਾ। ਤੇ ਤੀਜੇ ਜਾਂ ਜਾਣ ਕੇ ਕਰੇ ਸ਼ਰਾਰਤ ਮਾਂ। ਮੈਨੂੰ ਨਹੀਂ ਪਤਾ ਮਾਂ ਨੂੰ ਕੀ ਹੋਣ ਡਿਆ ਆ। ਮੈਂ ਤੇ ਤਿੰਨੇ ਗੱਲਾਂ ਮੇਰੀ ਸਮਝ 'ਚ ਨਹੀਂ ਆਉਣ ਡਈਆਂ ਵੀ ਜਾਂ ਉਹ ਬੇਸਮਝ ਆ, ਜਾਂ ਉਹ ਗਲਤੀ ਕਰਨ ਡਿਆ, ਜਾਂ ਜਾਣ ਕੇ ਸ਼ਰਾਰਤ ਕਰਨ ਡਿਆ ਆ। ਤੇਰੇ ਨਾਂ ਦੀ ਬੇਅਦਬੀ ਤੱਕ ਮੈਂ ਤੇ ਮਾਂ ਸਿਰ ਧੜ ਦੀ ਬਾਜੀ ਹੁਣ ਲਾ ਬੈਠਾ ਆ। ਸੋ ਮਾਂ ਉਹਦੇ ਜਲਾਦਾਂ ਕੋਲੋਂ ਸ਼ਰਮਿੰਦਾ ਹੋ ਕੇ ਮਰਨ ਨਾਲੋਂ ਚੰਗਾ ਕਿ ਮੈਂ ਤੇਰੇ ਮੰਦਰ ਵਿੱਚ ਹੀ ਮਰ ਜਾਂ। ਉੱਥੇ ਤੇ ਨਾ ਲਿਖਿਆ ਜਾਊਗਾ ਕਿ ਹਿੰਦੂ ਭਗਤ ਵੇਖਿਆ ਗਿਆ ਉਹ ਵੀ ਝੂਠਾ ਨਿਕਲਿਆ, ਜਿਹੜੇ ਮੰਦਰ ਉੱਤੇ ਉਹਦੀ ਆਸ ਸੀ ਉਹ ਵੀ ਝੂਠਾ ਨਿਕਲਿਆ। ਮਾਂ ਅੱਜ ਤੱਕ ਤੇਰੇ ਇਸ ਮੰਦਰ ਵਿੱਚ ਕੋਈ ਮਰਿਆ ਨਹੀਂ ਹੋਣਾ ਤੇਰੇ ਅੱਗੇ। ਆਉਣ ਵਾਲੀਆਂ ਭਗਤਾਂ ਦੀਆਂ ਜਿਹੜੀਆਂ ਮੰਡਲੀਆਂ ਮਾਂ ਤੈਨੂੰ ਜ਼ਰੂਰ ਪੁੱਛਣਗੀਆਂ ਕਿ ਮਾਂ ਭਗਤ ਧਿਆਨੂ ਦੀ ਕਿਉਂ ਨਹੀਂ ਸੁਣੀ। ਦੱਸਦੇ ਨੇ ਕਿ ਇੰਨੀ ਗੱਲ ਕਹਿ ਕੇ ਭਗਤ ਧਿਆਨੂ ਨੇ ਗੋਡੇ ਮੂਧੇ ਮਾਰੇ ਨੇ, ਹੱਥਾਂ 'ਚ ਛੈਣੇ ਫੜ ਲਏ ਨੇ। ਦੱਸਦੇ ਨੇ ਕਿ ਛੈਣੇ ਵੱਜ ਵੱਜ ਕੇ ਵਜਾ ਵਜਾ ਕੇ ਜਿਹੜੀ ਉਹਦੀ ਧਾਰ ਲੱਗ ਗਈ ਕਸ ਕਸ ਕੇ ਆਪੋ ਚੋਂ ਦੀ, ਗੋਡਿਆਂ ਭਰ ਬਹਿ ਕੇ ਮਾਂ ਨੂੰ ਯਾਦ ਕਰਕੇ ਓਮ ਜਯੰਤੀ ਮੰਗਲਾ ਕਾਲੀ ਭద్ਰਕਾਲੀ ਕੰਪਾਲੀ ਦੁਰਗਾ ਕਸ਼ਮਾ ਸ਼ਿਵਾ ਦਾਤਰੀ ਸਵਾਹਾ ਸਵਦਾਹ ਨਮਸਤੁਤੇ ਨਮਸਤਸੇ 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 ਨਮੋ ਨਮः। ਐਦਾਂ ਮਾਂ ਨੂੰ ਯਾਦ ਕਰਦਿਆਂ ਛੈਣਾ ਜਿਹੜਾ ਆ ਆਪਣੀ ਗਰਦਨ ਤੇ ਮਾਰਿਆ, ਗਰਦਨ ਜਿਹੜੀ ਆ ਕੱਟ ਕੇ ਪਿੰਡੀ ਤੇ ਜਾ ਪਈ ਆ, ਧੜ ਦੇ ਵਿੱਚੋਂ ਖੂਨ ਦੀ ਧਾਰ ਨਿਕਲੀ ਹੈ, ਪਿੰਡੀ ਤੇ ਪਈ ਆ। ਉਸੇ ਵੇਲੇ ਮਾਂ ਦੁਰਗਾ ਪ੍ਰਗਟ ਹੋਈ ਆ, ਧਿਆਨੂ ਦਾ ਸਿਰ ਚੁੱਕਿਆ, ਧੜ ਤੇ ਰੱਖਿਆ, ਪਾਣੀ ਦਾ ਛੱਟਾ ਮਾਰਿਆ, ਧਿਆਨੂ ਫੇਰ ਸਾਰਾ ਜੀਤ ਹੋ ਗਿਆ। ਕਹਿਣ ਦਾ ਭਾਵ ਜੀਂਦਾ ਹੋ ਗਿਆ, ਜੀਵਨ ਮਿਲ ਗਿਆ। ਧਿਆਨੂ ਭਗਤ ਮਾਂ ਦੇ ਚਰਨਾਂ 'ਚ ਡਿੱਗ ਪਿਆ, ਕਹਿਣ ਲੱਗਾ ਕਿ ਮਾਂ ਮੇਰੀ ਕਿਸਮਤ ਚੰਗੀ, ਮੇਰੇ ਭਾਗ ਚੰਗੇ, ਮੇਰੇ ਕਰਮ ਚੰਗੇ, ਤੁਸੀਂ ਮੈਨੂੰ ਇਸ ਜੀਵਨ 'ਚ ਦੋ ਵਾਰੀ ਦਰਸ਼ਨ ਦੇ ਦਿੱਤੇ ਨੇ। ਇੱਕ ਵਾਰੀ ਛੋਟੇ ਹੁੰਦਿਆਂ ਦਿੱਤੇ ਸੀ, ਬਾਲਕ ਸਾਂ ਜਦੋਂ ਮੈਂ, ਅੱਜ ਤੇ ਤੁਸੀਂ ਮਾਂ ਸਾਰੀ ਲੀਲਾ ਹੀ ਹੋਰ ਕੋਈ ਬਦਲ ਦਿੱਤੀ ਹੈ, ਹੋਰ ਹੀ ਲੀਲਾ ਕਰ ਦਿੱਤੀ ਹੈ। ਇਨਸਾਨ ਨੂੰ ਮਰਨ ਦਾ ਡਰ ਹੁੰਦਾ, ਤੁਸੀਂ ਤੇ ਮੇਰੇ ਮਰਨ ਦਾ ਡਰ ਵੀ ਮੁਕਾ ਦਿੱਤਾ, ਮੈਨੂੰ ਮਰੇ ਨੂੰ ਜੀਂਦਿਆਂ ਕਰ ਦਿੱਤਾ। ਮਾਂ ਕਹਿਣ ਲੱਗੀ ਭਗਤਾ ਮੈਂ ਤੇਰੇ ਤੇ ਬੜੀ ਖੁਸ਼ ਹਾਂ, ਤੂੰ ਆਪਣਾ ਸਿਰ ਦੇ ਕੇ ਮੈਨੂੰ ਆਪਣਾ ਗੁਰੂ ਧਾਰਿਆ ਆ ਤੇ ਮੇਰਾ ਚੇਲਾ ਪਿਆ ਆ, ਕੋਈ ਵਰ ਮੰਗ, ਮੈਂ ਤੇਰੇ ਤੇ ਬੜੀ ਖੁਸ਼ ਹਾਂ।
ਭਗਤ ਧਿਆਨੂ ਹੱਥ ਜੋੜ ਕੇ ਕਹਿਣ ਲੱਗਾ ਕਿ ਮਾਂ, ਬਸ ਮੈਨੂੰ ਇੰਨਾ ਹੀ ਬੜਾ ਕਿ ਤੁਸੀਂ ਮੇਰੇ ਤੇ ਖੁਸ਼ ਹੋ। ਜਿਹਦੇ ਤੇ ਇਸ ਸੰਸਾਰ ਦੀ, ਇਸ ਜਹਾਨ ਦੀ, ਇਸ ਦੁਨੀਆ ਦੀ, ਇਸ ਬ੍ਰਹਿਮੰਡ ਦੀ, ਇਸ ਬ੍ਰਹਿਮੰਡ ਦੀ ਨਹੀਂ, ਜਿੰਨੇ ਵੀ ਬ੍ਰਹਿਮੰਡ, ਅਗਾਸੋ ਅਗਾਸ, ਪਤਾਲੋ ਪਤਾਲ, ਜਿੱਥੋਂ ਤੱਕ ਵੀ ਉਸ ਅਕਾਲ ਪੁਰਖ ਦੀ ਮਾਇਆ ਨਾਲ ਜੋ ਵੀ ਰਚਿਆ ਗਿਆ, ਸਾਰਿਆਂ ਦੇ ਸਿਰਜਣਹਾਰ ਤੁਸੀਂ ਹੋ। ਤੇ ਮੈਨੂੰ ਹੋਰ ਕੀ ਚਾਹੀਦਾ? ਤੁਸੀਂ ਮੇਰੇ ਤੇ ਖੁਸ਼ ਹੋ ਮਾਂ। ਜਿਹਦੀ ਮਾਂ ਜਗਤ ਦੀ ਦਾਤੀ ਹੋਏ, ਮਾਂ ਉਹਦੇ ਬੱਚੇ ਮੰਗਦੇ ਥੋੜੇ ਹੁੰਦੇ ਨੇ। ਮਾਂ ਨੂੰ ਆਪ ਖਿਆਲ ਹੁੰਦਾ ਕਿ ਕੀ ਦੇਣਾ, ਕਦੋਂ ਦੇਣਾ। ਮਾਂ ਕਹਿੰਦੀ ਫੇਰ ਵੀ ਮੈਂ ਤੇਰੇ ਤੇ ਖੁਸ਼ ਹਾਂ, ਕੋਈ ਵਰ ਮੰਗ ਲਾ, ਕੋਈ ਵਰਦਾਨ ਮੰਗ ਲਾ। ਕਹਿਣ ਲੱਗਾ ਕਿ ਮਾਂ, ਤੁਹਾਡੇ ਚਰਨਾਂ 'ਚ ਥਾਂ ਮਿਲ ਗਈ, ਇੰਨਾ ਹੀ ਬੜਾ। ਮਾਂ ਕਹਿੰਦੀ ਨਹੀਂ, ਫਿਰ ਵੀ ਇਸ ਮਾਤ ਲੋਕ ਤੇ ਇਨਸਾਨ ਨੂੰ ਕਈ ਲੋੜਾਂ ਹੁੰਦੀਆਂ ਨੇ, ਕਈ ਜ਼ਰੂਰਤਾਂ ਪੈ ਸਕਦੇ ਨੇ, ਕੋਈ ਵੀ ਵਰ ਵਰਦਾਨ ਤੂੰ ਚਾਹਵੇਂ ਤੇ ਮੰਗ ਸਕਣਾ। ਹੁਣ ਦੱਸਦੇ ਨੇ ਕਿ ਭਗਤ ਧਿਆਨੂ ਨੇ ਕੀ ਵਰ ਮੰਗਿਆ। ਉਹੀ ਵਰ ਮੰਗਿਆ ਜਿਹੜਾ ਭਗਤ ਮੰਗਦੇ ਨੇ। ਜਦੋਂ ਕੋਈ ਮੇਰੇ ਵਰਗਾ ਮੰਗਦਾ ਤਾਂ ਉਹ ਕੀ ਮੰਗਦਾ? ਆਪਣੇ ਲਈ ਮੰਗਦਾ। ਪਰ ਜਦੋਂ ਭਗਤ ਮੰਗਦੇ ਨੇ, ਉਹ ਆਪਣੇ ਲਈ ਕੁਛ ਨਹੀਂ ਮੰਗਦੇ। ਉਹ ਸਿਰਫ ਮੰਗਦੇ ਨੇ ਤੇ ਸੰਸਾਰ ਦੇ ਭਲੇ ਲਈ ਮੰਗਦੇ ਨੇ ਤੇ ਹੋਰਾਂ ਲਈ ਮੰਗਦੇ ਨੇ। ਕਹਿਣ ਲੱਗੇ ਕਿ ਮਾਂ, ਜੇ ਤੁਸੀਂ ਖੁਸ਼ ਹੋ ਗਏ ਹੋ ਮੇਰੇ ਤੇ, ਤੁਸੀਂ ਵਰਦਾਨ ਦੇਣਾ ਚਾਹੁੰਦੇ ਹੋ ਤੇ ਮੈਨੂੰ ਇਹ ਵਰਦਾਨ ਦਿਓ ਕਿ ਅੱਜ ਤੋਂ ਬਾਅਦ ਤੁਸੀਂ ਸਿਰ ਦੀ ਭੇਟ ਨਹੀਂ ਲਵੋਗੇ। ਮਾਂ ਕਹਿਣ ਲੱਗੀ ਤਥਾਸਤੂ, ਅੱਜ ਤੋਂ ਬਾਅਦ ਮੈਂ ਸਿਰ ਦੀ ਭੇਟ ਨਹੀਂ ਲਵਾਂਗੀ। ਹੁਣ ਕਈ ਸਾਡੇ ਵੇਦਕ, ਕਈ ਭਗਤ ਕਹਿੰਦੇ ਨੇ ਕਿ ਮਾਂ ਨੇ ਤਰਸ਼ੂਲ ਥੱਲੇ ਲਾਈ ਆ, ਨਾਰੀਅਲ ਦਾ ਬੂਟਾ ਉੱਗ ਕੇ ਖੜਾ ਹੋ ਗਿਆ। ਮਾਂ ਕਿੱਥੇ ਮਿਲੀ ਹੈ ਭਗਤ ਧਿਆਨੂ ਨੂੰ? ਜਵਾਲਾ ਜੀ ਦੇ ਮੰਦਰ ਦੇ ਵਿੱਚ। ਜਵਾਲਾ ਜੀ ਦਾ ਮੰਦਰ ਕਿੱਥੇ ਆ? ਹਿਮਾਚਲ ਪ੍ਰਦੇਸ਼ 'ਚ। ਜਿਹੜਾ ਨਾਰੀਅਲ ਆ, ਇਹ ਕਿੱਧਰ ਹੁੰਦਾ ਆ? ਤਾਮਿਲਨਾਡੂ, ਕੇਰਲਾ, ਕਰਨਾਟਕਾ, ਹੋ ਸਕਦਾ ਮਹਾਰਾਸ਼ਟਰ, ਇਹਨਾਂ ਮਤਲਬ ਦਕਸ਼ਿਣ ਭਾਰਤ ਚ ਹੁੰਦਾ ਆ। ਕਹਿਣ ਦਾ ਭਾਵ ਆ ਕਿ ਨਾਰੀਅਲ ਦਾ ਬੂਟਾ ਜਿਹੜਾ ਹੈ ਹਿਮਾਚਲ ਚ ਉੱਗ ਹੀ ਨਹੀਂ ਸਕਦਾ, ਪਰ ਮਾਂ ਨੇ ਆਪਣੀ ਸ਼ਕਤੀ ਨਾਲ ਇੱਕ ਬੂਟਾ ਪੈਦਾ ਨਾਰੀਅਲ ਦਾ ਕਰਕੇ ਦੱਸਿਆ ਆ। ਕਹਿਣ ਲੱਗੀ ਕਿ ਧਿਆਨੂ ਵੇਖ, ਇਹ ਤੇਰੇ ਮੁਲਕ ਦਾ ਫਲ ਆ, ਇਹਨੂੰ ਪਛਾਣ। ਜਿਹੜਾ ਇਨਸਾਨ ਵੀ ਮੈਨੂੰ ਐਸ ਬੂਟੇ ਦਾ, ਇਸ ਵ੍ਰਿਕਸ਼ ਦਾ ਫਲ ਮੈਨੂੰ ਚਾੜੇਗਾ, ਮੈਂ ਸਮਝਾਂਗੀ ਕਿ ਉਸ ਭਗਤ ਨੇ ਮੈਨੂੰ ਆਪਣਾ ਸਿਰ ਚਾੜਤਾ। ਸ਼ਰਤ ਇਹ ਹੈ ਕਿ ਉਹਦੇ ਮਨ 'ਚ ਸ਼ਰਧਾ ਹੋਣੀ ਚਾਹੀਦੀ। ਸ਼ਰਧਾ ਦਾ ਅਰਥ ਇਹ ਹੈ ਕਿ ਜੇ ਨਾਰੀਅਲ ਲੈਣ ਗਏ ਆ, ਖਰੀਦਣ ਗਏ ਆ, ਐਵੇਂ ਚਿੱਬੜ ਕੁ ਜਿੱਡਾ ਜਾਂ ਬੇਰ ਕੁ ਜਿੱਡਾ ਨਾਰੀਅਲ ਚੁੱਕੀ ਆ, ਰੇਹੜੀ ਵਾਲੇ ਨੂੰ, ਦੁਕਾਨ ਵਾਲੇ ਨੂੰ ਇਹ ਕਹੇ, ਭਾਜੀ ਅਸੀਂ ਮਾਂ ਦੀ ਭੇਟਾ ਕਰਨਾ ਨਾਰੀਅਲ, ਜੇ ਤੀਹਾਂ ਦਾ ਤੇ ਨੱਬੇ ਲੈ ਲਾ, ਨੱਬੇ ਦਾ ਤੇ ਤਿੰਨ ਸੌ ਲੈ ਲਾ, ਭਰਾਵਾ ਨਾਰੀਅਲ ਚੱਜ ਦਾ ਦੇਈਂ, ਐਵੇਂ ਸੜਿਆ ਜਾਣਾ ਫੜਾ ਦੀ, ਕਹਿੰਦੇ ਤੇਰਾ ਰੋਜ਼ ਦਾ ਕੰਮ ਆ ਫਲ ਵੇਚਣਾ। ਜੇ ਮੈਂ ਪੈਸਿਆਂ ਤੋਂ ਮੁੱਕਰਾਂ ਵੀ ਘੱਟ ਲੈ ਵੱਧ ਲੈ, ਤੇ ਫਿਰ ਮੇਰੀ ਸ਼ਰਧਾ 'ਚ ਫਰਕ ਆ, ਤੇ ਜੇ ਤੂੰ ਸੜਿਆ ਦੇਵੇਂ ਤੇ ਫਿਰ ਭਾਈ ਮੈਂ ਕੱਖ ਨਹੀਂ ਕਰ ਸਕਦਾ, ਮੈਂ ਤੇ ਜੋ ਕਰਨਾ ਕਰੀ ਜਾਣ ਡਿਆ, ਅੱਗੇ ਮਾਂ ਮਾਈ ਤੈਨੂੰ ਹੀ ਪਛਾਣੂ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਇੱਧਰ ਮਾਂ ਨੇ ਕਿਹਾ ਤਥਾਸਤੂ, ਤੁਹਾਨੂੰ ਖੁਸ਼ ਹੋ ਗਿਆ। ਮਾਂ ਨੇ ਕਿਰਪਾ ਕੀਤੀ ਕਿ ਜਿਹੜਾ ਅਕਬਰ ਬਾਦਸ਼ਾਹ ਨੇ ਘੋੜੇ ਦਾ ਸਿਰ ਕੱਟਿਆ ਸੀ ਉਹ ਵੀ ਜੁੜ ਗਿਆ। ਘੋੜਾ ਤੇਲ ਦੇ ਕੜਾਹ 'ਚ ਛਾਲ ਮਾਰ ਕੇ ਬਾਹਰ ਨਿਕਲ ਆਇਆ ਤੇ ਜੈ ਜੈਕਾਰ ਹੋ ਗਈ ਆ। ਹੁਣ ਅਕਬਰ ਬਾਦਸ਼ਾਹ ਨੇ ਜਦੋਂ ਇਸ ਗੱਲ ਦਾ ਪਤਾ ਕੀਤਾ ਕਿ ਘੋੜਾ ਜਿੰਦਾ ਹੋ ਗਿਆ, ਜਾਂ ਉਹਦੇ ਸੰਤਰੀਆਂ ਮੰਤਰੀਆਂ ਨੇ ਦੱਸਿਆ, ਤੇ ਅਕਬਰ ਬਾਦਸ਼ਾਹ ਨੇ ਆਪਣੇ ਮੰਤਰੀਆਂ ਨਾਲ ਸਲਾਹ ਕਰਕੇ ਇੱਕ ਮਸ਼ਵਰਾ ਕੀਤਾ। ਮੰਤਰੀਆਂ ਨੇ ਕਿਹਾ ਕਿ ਅਕਬਰ ਬਾਦਸ਼ਾਹ, ਇੰਨਾ ਪਰੇਸ਼ਾਨ ਹੋਣ ਦੀ, ਹੈਰਾਨ ਹੋਣ ਦੀ ਗੱਲ ਕੋਈ ਨਹੀਂ, ਪਹਿਲਾਂ ਉਹ ਮੰਦਰ ਵੇਖਿਆ ਜਾਏ ਜਿੱਥੇ ਉਹ ਭਗਤ ਭੇਜਿਆ ਹੈ। ਜਿਸ ਵੇਲੇ ਮੰਦਰ ਵਿੱਚ ਗਿਆ ਅਕਬਰ ਬਾਦਸ਼ਾਹ, ਕੀ ਵੇਖਿਆ? ਜੋਤਾਂ ਜਗਣ ਡੀਆਂ ਨੇ। ਜੋਤਾਂ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਜੋਤਾਂ ਬੁੱਝੀਆਂ ਨਹੀਂ। ਫਿਰ ਦੱਸਦੇ ਨੇ ਕਿ ਜੋਤਾਂ ਦੇ ਉੱਤੇ ਸੱਤ ਸੱਤ ਤਵੇ ਫਿੱਟ ਕੀਤੇ ਨੇ, ਜੋਤਾਂ ਤਵੇ ਪਾੜ ਕੇ ਉੱਤੇ ਜਗ ਪਈਆਂ। ਫਿਰ ਦੱਸਦੇ ਕਿ ਉੱਤੋਂ ਦੀ ਨਹਿਰ ਵਗਾਈ ਹੈ, ਜੋਤਾਂ ਜਿਹੜੀਆਂ ਪਾਣੀ ਦੇ ਉੱਤੇ ਜਗ ਪਈਆਂ ਨੇ। ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਅਕਬਰ ਬਾਦਸ਼ਾਹ ਦਾ ਹੰਕਾਰ ਟੁੱਟ ਗਿਆ। ਜਿਸ ਵੇਲੇ ਮਾਂ ਨੇ ਇਹ ਹਿਸਾਬ ਲਾਇਆ ਕਿ ਇਹ ਹਜੇ ਤੱਕ ਵੀ ਨਹੀਂ ਬਾਜ ਆਉਂਦਾ, ਨਹੀਂ ਮੁੜਦਾ ਪਿਆ, ਮਾਂ ਨੇ ਦੱਸਦੇ ਨੇ ਕਿ ਅਕਬਰ ਬਾਦਸ਼ਾਹ ਦੀ ਨਿਗਾਹ ਬੰਦ ਕਰ ਦਿੱਤੀ ਆ। ਉਸੇ ਵੇਲੇ ਅਕਬਰ ਬਾਦਸ਼ਾਹ ਜਿਹੜਾ ਆ ਮਾਂ ਦੇ ਚਰਨੀ ਡਿੱਗ ਪਿਆ, ਕਹਿਣ ਲੱਗਾ ਮਾਂ ਮੈਂ ਸਮਝ ਗਿਆ ਕਿ ਇੱਥੇ ਕੁਝ ਹੈਗਾ ਆ, ਕਿਉਂਕਿ ਅਕਬਰ ਬਾਦਸ਼ਾਹ ਨੂੰ ਜਿਸ ਵੇਲੇ ਰਾਜਗੱਦੀ ਤੇ ਬਿਠਾਇਆ ਗਿਆ ਤੇ ਕਿੱਥੋਂ ਬਿਠਾਇਆ ਗਿਆ? ਕਲਾਨੌਰ ਤੋਂ, ਜਿਹੜਾ ਪੰਜਾਬ ਦੇ ਗੁਰਦਾਸਪੁਰ ਡਿਸਟ੍ਰਿਕਟ ਜ਼ਿਲ੍ਹੇ ਵਿੱਚ ਤਹਿਸੀਲ ਕਲਾਨੌਰ, ਜਿੱਥੇ ਅੱਜ ਵੀ ਅਕਬਰ ਬਾਦਸ਼ਾਹ ਦੇ ਮਹਿਲ ਦੀਆਂ ਨਿਸ਼ਾਨੀਆਂ ਨੇ। ਉੱਥੇ ਜਿਸ ਵੇਲੇ ਗੱਦੀ ਤੇ ਬਾਲਿਆ ਤੇ ਦੱਸਦੇ ਨੇ ਕਿ ਅਕਬਰ ਬਾਦਸ਼ਾਹ ਨੇ ਉੱਥੇ ਹੀ ਕਲਾਨੌਰ ਵਿੱਚ ਹੀ ਇੱਕ ਮੰਦਿਰ ਬਣਾਇਆ, ਜਿਹਨੂੰ ਅੱਜ ਵੀ ਅਕਬਰੀ ਸ਼ਿਵਾਲਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬਿਲਕੁਲ ਬੱਸ ਸਟੈਂਡ ਦੇ ਲਾਗੇ ਆ। ਇੱਕ ਚੌਦਾਂ ਸਾਲਾਂ ਦੇ ਬੱਚੇ ਨੂੰ ਪਤਾ ਆ ਕਿ ਸ਼ਕਤੀ ਸ਼ਿਵ ਕੋਈ ਚੀਜ਼ ਹੁੰਦੀ ਹੈ, ਪਰ ਜਿਉਂ-ਜਿਉਂ ਤਗੜਾ ਹੁੰਦਾ ਗਿਆ ਤਿਉਂ-ਤਿਉਂ ਉਹਨੂੰ ਸ਼ਿਵ ਤੇ ਸ਼ਕਤੀ ਦਾ ਚੇਤਾ ਭੁੱਲਦਾ ਗਿਆ।
ਸੋ ਹੁਣ ਮਾਂ ਨੇ ਜਿਵੇਂ ਚੇਤਾ ਕਰਾਇਆ, ਨਿਗਾਹ ਬੰਦ ਕਰਤੀ ਆ, ਹੱਥ ਜੋੜ ਕੇ ਕਹਿਣ ਲੱਗਾ, ਮਾਂ ਮੈਨੂੰ ਇੱਕ ਵਾਰੀ ਬਖਸ਼, ਮੈਂ ਨੰਗੇ ਪੈਰੀਂ ਤੇਰੇ ਮੰਦਰਾਂ ਨੂੰ ਆਵਾਂਗਾ। ਮਾਂ ਨੇ ਨਿਗਾਹ ਬਖਸ਼ੀ, ਅੱਖਾਂ ਠੀਕ ਕੀਤੀਆਂ ਨੇ। ਅਕਬਰ ਬਾਦਸ਼ਾਹ ਦਿੱਲੀ ਗਿਆ। ਬੜੀ ਸ਼ਰਧਾ ਨਾਲ ਦੱਸਦੇ ਨੇ ਕਿ ਸਵਾ ਮਣ ਸੋਨੇ ਦਾ ਛਤਰ ਬਣਾ ਕੇ ਮਾਂ ਦੇ ਦਰਬਾਰ 'ਚ ਚੜਾਉਣ ਲਈ ਨੰਗੇ ਪੈਰੀ ਮੋਢੇ ਤੇ ਚੁੱਕ ਕੇ ਆਇਆ ਆ। ਜਿਸ ਵੇਲੇ ਛਤਰ ਚੜਾਉਣ ਲੱਗਾ, ਮਨ 'ਚ ਹੰਕਾਰ ਆ ਗਿਆ, ਕਹਿਣ ਲੱਗਾ ਕਿ ਮਾਂ ਤੇਰੇ ਹਿੰਦੂ ਭਗਤ ਬੜੇ ਹੋਏ ਹੋਣਗੇ, ਮੈਂ ਤੇ ਜਾਤ ਦਾ ਵੀ ਮੁਸਲਮਾਨ ਆ, ਸਾਡੀ ਕੁਰਾਨ ਸ਼ਰੀਫ ਕਹਿੰਦੀ ਆ ਕਿ ਸਾਨੂੰ ਦੇਵੀ ਦੇਵਤਿਆਂ ਦੀ ਪੂਜਾ ਨਹੀਂ ਕਰਨੀ ਚਾਹੀਦੀ। ਤੇ ਮਾਂ ਮੈਂ ਜਾਤ ਦਾ ਵੀ ਮੁਸਲਮਾਨ ਆ, ਪਰ ਮੈਂ ਫੇਰ ਵੀ ਇਹ ਗੱਲ ਮੰਨਿਆ ਕਿ ਮਾਂ ਇੱਥੇ ਤੇਰੀ ਸ਼ਕਤੀ ਹੈਗੀ ਆ, ਪਰ ਗੱਲ ਇਹ ਆ ਕਿ ਮਾਂ ਤੇਰੇ ਹਿੰਦੂ ਭਗਤ ਵੀ ਬੜੇ ਹੋਏ ਹੋਣੇ, ਪਰ ਤੈਨੂੰ ਅੱਜ ਤੱਕ ਸੋਨੇ ਦਾ ਛਤਰ ਕਿਸੇ ਨੇ ਨਹੀਂ ਚਾੜਿਆ ਹੋਣਾ। ਹਰ ਕੋ ਹੰਕਾਰ ਨਾ ਭਾਏ। ਭਗਵਾਨ ਨੂੰ, ਅੱਲਾਹ ਤਾਲਾ ਨੂੰ, ਪਰਮੇਸ਼ਰ ਨੂੰ, ਖੁਦਾ ਨੂੰ ਹੰਕਾਰ ਨਹੀਂ ਚੰਗਾ ਲੱਗਦਾ, ਬਾਕੀ ਸਭ ਕੁਝ ਖੁਦਾ ਪਚਾ ਜਾਂਦਾ ਆ। ਜਿਸ ਵੇਲੇ ਪੁਜਾਰੀ ਜੀ ਨੂੰ ਛਤਰ ਦਿੱਤਾ, ਪੁਜਾਰੀ ਜੀ ਨੇ ਜੋਤ ਨਾਲ ਸਪਰਸ਼ ਕਰਨਾ ਸੀ ਛਤਰ ਦਾ ਚੜਾਉਣ ਲਈ। ਜਿਸ ਵੇਲੇ ਸਪਰਸ਼ ਹੋਈ ਜੋਤ ਨਾਲ, ਉਸੇ ਵੇਲੇ ਛਤਰ ਜਿਹੜਾ ਰੰਗ ਬਦਲ ਗਿਆ। ਅੱਜ ਤੱਕ ਵੀ ਕੋਈ ਸਾਇੰਸਦਾਨ ਨਹੀਂ ਦੱਸ ਸਕਿਆ, ਨਾ ਇੰਡੀਆ ਦਾ ਨਾ ਕੋਈ ਬਾਹਰ ਦਾ, ਇਹ ਕਿਹੜੀ ਧਾਤ ਦਾ ਬਣਿਆ ਛਤਰ ਆ। ਸੋਨੇ ਦਾ ਨਹੀਂ ਰਿਹਾ, ਨਾ ਕਹਿਣ ਦਾ ਰਿਹਾ, ਨਾ ਪਿੱਤਲ ਦਾ ਰਿਹਾ। ਸੋ ਕਹਿਣ ਦਾ ਭਾਵ ਇਹ ਕਿ ਮਾਂ ਨੇ ਐਸਾ ਕੌਤਕ ਵਿਖਾਇਆ, ਬਾਦਸ਼ਾਹ ਦਾ ਹੰਕਾਰ ਤੋੜ ਦਿੱਤਾ। ਸੋ ਕੀ ਭਗਤਾਂ ਨੇ ਇੱਕ ਸਿਫਤ ਕਹੀ ਕਿ ਜਰਾ ਪਿਆਰ ਨਾਲ ਸਰਵਣ ਕਰਨਾ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ।